ਫੁਰਤੀ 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 ਮਾਰੋ।
PV03।
ਇਹ ਆ ਬਠਿੰਡੇ ਵਾਲੇ, ਫਰਾਂਸ ਚ ਆ ਕੇ ਵੀ ਬਠਿੰਡਾ ਚਮਕਦਾ। ਦੇਖ ਲਓ, PV03 Punjab. ਜਿਹੜਾ ਬੰਦਾ ਪੰਜਾਬ ਨੂੰ ਪਿਆਰ ਕਰਦਾ ਹੈ, ਉਹਦੇ ਜਗਦਾ ਹੀ ਰਹਿੰਦਾ ਹੈ।
100 ਚੋਂ 100 ਨੰਬਰ ਲੈ ਗਿਆ।
ਇੱਥੇ ਦਿਨ ਲੇਟ ਹੀ ਚੜਦਾ ਯਾਰ, ਹਜੇ ਵਿੰਟਰ ਦੇ ਦਿਨ ਹੈ ਨਾ। ਦੇਖ ਲਓ, ਸੂਰਜ ਥੋੜਾ ਥੋੜਾ ਹੀ ਚੜਿਆ ਹੈਗਾ। ਖੁਸ਼ੀ, ਰਖਾਵਾਂ ਸਮਾਨ? ਚਲੋ ਓਕੇ। ਕਿੰਨਾ ਟਾਈਮ ਲੱਗਣਾ ਬਾਈ ਜੀ ਏਅਰਪੋਰਟ ਦਾ ਆਪਾਂ ਨੂੰ?
ਬਾਈ, ਨਾਰਮਲੀ ਦਾ ਟਾਈਮ ਆਪਾਂ ਨੂੰ ਇੱਥੋਂ 20 ਕੁ ਮਿੰਟ ਹੀ ਲੱਗਦੇ ਆ।
ਅੱਛਾ।
ਬਾਕੀ ਫਿਰ ਡਿਪੈਂਡ ਕਰਦਾ ਸੜਕਾਂ ਤੇ ਪੈਰਿਸ ਦੀਆਂ ਤੇ।
ਅੱਛਾ।
ਕਈ ਵਾਰੀ ਘੰਟਾ ਵੀ ਲੱਗ ਜਾਂਦਾ।
ਪੈਰਿਸ 'ਚ ਯਾਰ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦੀ ਆ। ਅਸੀਂ ਇਹ ਗੱਲ ਇੱਥੇ ਪਿਛਲੇ 2-3 ਦਿਨਾਂ 'ਚ ਦੇਖ ਲਈ, ਇੰਨੀ ਕੁ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ ਨਾ। ਇਹ ਆ ਪੈਰਿਸ ਦੀ ਟ੍ਰੈਫਿਕ, ਦੇਖ ਲਓ ਸੜਕਾਂ ਕਿਵੇਂ ਭਰੀਆਂ ਪਈਆਂ, ਕੀੜੀ ਦੀ ਚਾਲ ਗੱਡੀ ਚੱਲਦੀ ਹੁੰਦੀ ਹੈ। ਸਵੇਰੇ ਬਾਈ ਜੀ ਦੱਸਦੇ ਆ ਵੀ 7 ਤੋਂ 9 ਵਜੇ ਤੱਕ ਆਹੀ ਕੁਛ ਰਹਿੰਦਾ, ਲੋਕ ਜਦੋਂ ਕੰਮਾਂ ਕਾਰਾਂ ਤੇ ਨਿਕਲਦੇ ਹੈਗੇ ਤੇ ਤਾਂ ਹੀ ਕਰਕੇ ਵੱਧ ਟਾਈਮ ਲੱਗ ਜਾਂਦਾ ਹੈ। 1 ਘੰਟਾ ਦਿਖਾ ਰਿਹਾ ਸਾਨੂੰ ਗੂਗਲ ਮੈਪ ਏਅਰਪੋਰਟ ਤੇ ਪਹੁੰਚਣ ਦਾ। ਵੈਸੇ ਤਾਂ ਟਾਈਮ ਵੱਧ ਲੱਗਦਾ ਸੀਗਾ, ਪਰ ਬਾਈ ਨੇ ਬਠਿੰਡੇ ਵਾਲੀ ਡਰਾਈਵਿੰਗ ਕਰਕੇ ਲਿਆਂਦੀ ਆ ਗੱਡੀ ਖਿੱਚ ਧੂ ਕੇ, ਕਦੇ ਇੱਧਰਲੀ ਲਾਈਨ 'ਚ, ਕਦੇ ਇੱਧਰਲੀ ਲਾਈਨ 'ਚ, ਤੇ ਅਸੀਂ ਪਹੁੰਚ ਗਏ 40 ਕੁ ਮਿੰਟ 'ਚ ਏਅਰਪੋਰਟ। ਤੇ ਸਮਾਨ ਲੈ ਲਈਏ, ਬਾਕੀ ਗੱਲਾਂ ਬਾਤਾਂ ਫਿਰ ਕਰਦੇ। ਲੈ ਬਈ ਬਾਈ, ਇਹ ਜ਼ਖਮੀ ਟੈਚੀ ਹੈ, ਥੋੜਾ ਜਿਹਾ ਦੇਖ ਕੇ ਕੱਢਣਾ ਪੈਣਾ।
ਆ ਜਾ ਭਾਈ ਜ਼ਖਮੀ ਜੇ।
ਇਹ ਸਾਡਾ ਟੈਚੀ ਏਅਰਲਾਈਨ ਵਾਲਿਆਂ ਨੇ ਤੋੜਤਾ ਸੀਗਾ। ਇਹਦੇ ਜ਼ਖਮ ਦਿਖਾਉਣਾ ਮੈਂ ਅੱਗੇ ਜਾ ਕੇ। ਚੰਗਾ ਭਰਾ, ਆ ਜਾਓ, ਇੱਧਰ ਨੂੰ ਆ ਜਾਓ।
ਨਹੀਂ ਆਉਣਗੇ, ਹਜੇ ਤਾਂ ਨਹੀਂ ਅਸੀਂ ਆਫ ਕਰਨ ਲੱਗੇ ਆਪਾਂ ਨੂੰ।
ਆ ਨਹੀਂ ਮੈਂ ਅੰਦਰ ਤਾਂ। ਠੀਕ ਆ ਬਾਈ, ਫਿਰ ਮਿਲਦੇ ਆ ਪਿੰਡ ਜਲਦੀ ਹਨਾ।
ਫਿਰ ਮਿਲਾਂਗੇ। ਹਾਂਜੀ, ਪਿੰਡ ਆ ਕੇ।
ਹੋਰ ਠੀਕ ਆ, ਜ਼ਰੂਰ ਜ਼ਰੂਰ ਬਾਈ, ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ, thank you ਬਹੁਤ ਬਹੁਤ ਤੁਹਾਡਾ। ਹਾਂਜੀ, ਸ਼ੁਕਰੀਆ।
ਤੇ ਕਰੋ ਇੰਜੋਏ ਤੁਸੀਂ ਆਪਣਾ ਹੁਣ ਟੂਰ ਗਾਂਹ ਵਾਲਾ, ਤੇ ਫੇਰ ਮਿਲਦੇ ਆ ਆਪਾਂ ਪਿੰਡ ਹਨਾ, ਤੇ ਮਿਲਾਂਗੇ।
ਹਾਂਜੀ, ਚਲੋ ਠੀਕ ਹੈ ਬਾਈ, ਓਕੇ। ਇਹ ਆਹ ਟੈਚੀ ਆ ਸਾਡਾ ਜਿਹੜਾ ਇਹ ਜ਼ਖਮੀ ਹੋ ਗਿਆ ਸੀਗਾ, ਤੇ ਇਹ ਦੇਖੋ ਏਅਰਲਾਈਨ ਵਾਲਿਆਂ ਨੇ ਇੱਥੋਂ ਤੋੜਤਾ ਇਹਨੂੰ, ਫਿਰ ਦੇਸੀ ਜੁਗਾੜ ਲਾਇਆ ਤੇ ਚੇਪੀਆਂ ਚੂਪੀਆਂ ਲਾ ਕੇ ਖੜਾਇਆ ਹੋਇਆ ਹੈਗਾ। ਤੇ ਵੈਸੇ ਕਲੇਮ ਪਾਉਣਾ ਸੀ ਅਸੀਂ ਤੇ ਬਚ ਗਿਆ।
ਇਹਨੂੰ ਰੱਖ ਦੋ ਰਿਪਨ ਪਹਿਲਾਂ,
ਹਾਂਜੀ, ਉੱਪਰ ਰੱਖ ਦੋ।
ਇਹਨੂੰ ਹੀ ਰੱਖ ਦੋ ਪਹਿਲਾਂ ਬਿਮਾਰ ਜੇ ਨੂੰ।
ਹਾਂ, ਦੋਨੇ। ਹਾਂਜੀ, ਬਿਮਾਰ ਨੂੰ
ਵੀਰੇ ਮੜਾ ਹੀ ਰੱਖਿਆ ਇਹਨੂੰ, ਇਹਨੂੰ ਉਧਰੋਂ ਚੱਕਣਾ ਪੈਣਾ।
ਬਾਈ ਟੇਢੇ ਵਾਲੇ ਤੋਂ ਫੜੇ, ਟੇਢੇ ਵਾਲੇ ਤੋਂ ਟੁੱਟ ਨਾ ਜਾਵੇ।
ਹਾਂ,
ਹਾਂਜੀ, ਬਸ।
ਪੈਰਿਸ ਜਾ ਕੇ ਇਹਨੂੰ, ਹਾਂ ਸੌਰੀ, ਲੰਡਨ ਜਾ ਕੇ ਇਹਨੂੰ ਸ਼ਹੀਦੀ ਕਰਾਰ ਦੇ ਦੇਣਾ।
ਲੰਡਨ ਜਾ ਕੇ
ਲੰਡਨ ਜਾ ਕੇ ਇਹਨੂੰ
ਬਾਈ ਇਹ ਉੱਪਰ ਰੱਖਣਾ ਸੀ ਪਲਾਸਟਿਕ ਵਾਲਾ।
ਹਾਂ ਸੱਚ ਨਾ, ਇਹਨੂੰ ਟੇਢਾ ਪਾ ਦੋ ਫਿਰ, ਆਈ ਟਿਕ ਜਾਣਗੇ ਨਾ।
ਟਿਕ ਜਾਣੀ ਨਾਰਮਲੀ ਤਾਂ ਟਿਕਣੇ ਤਾਂ ਚਾਹੀਦੇ ਆ।
ਚੰਗਾ ਬਾਈ, ਮਿਲਦੇ ਆ ਜੀ।
ਓਕੇ,
ਓਕੇ
ਜੀ
ਮਿਲਦੇ ਆ ਜੀ, ਓਕੇ ਜੀ, ਫਿਰ
ਜੀ, ਸਤਿ ਸ਼੍ਰੀ
ਸ਼ੁਕਰੀਆ।
ਠੀਕ ਆ, ਮਿਲਦੇ ਆ ਹਨਾ, ਓਕੇ।
ਅਕਾਲ, ਮਿਲਦੇ ਹਾਂ। ਓਕੇ ਜੀ, ਬਾਏ ਬਾਏ।
ਇਹ ਜਿਹੜਾ ਏਅਰਪੋਰਟ ਹੈ, ਇਹ ਮੇਨ ਏਅਰਪੋਰਟ ਹੈ, ਬਾਈ ਨੇ ਦੱਸਿਆ ਪੈਰਿਸ ਦਾ, ਤੇ ਸਭ ਤੋਂ ਵੱਧ ਫਲਾਈਟਸ ਇੱਥੇ ਆਉਂਦੀਆਂ ਜਦੋਂ ਤੁਸੀਂ ਇੰਟਰਨੈਸ਼ਨਲ ਵੀ ਆਉਣਾ।
ਕਿੱਧਰ ਨੂੰ ਜਾਣਾ?
ਇਹਦਾ ਨਾਮ ਹੈਗਾ CDG, CDG ਕਹਿੰਦੇ ਆ, ਸ਼ਾਰ ਦੇ ਗੋਲ, ਸ਼ਾਰ ਦੇ ਗੋਲ ਕਹਿੰਦੇ ਆ ਇਹਨੂੰ।
ਚਾਰਲਸ ਕੁਛ।
ਫ੍ਰੈਂਚ ਦੇ ਨਾ ਲੈਂਗੁਏਜ ਦਾ ਬਹੁਤ ਫਰਕ ਹੁੰਦਾ ਲਿਖਣ 'ਚ ਤੇ ਬੋਲਣ 'ਚ। ਵੈਸੇ ਜਦੋਂ ਇਹਨੂੰ ਤੁਸੀਂ ਪੜ੍ਹੋਗੇ ਇਹਦਾ ਚਾਰਲੀ ਦੇ ਗੌਲੇ ਐਂ ਕਰਕੇ ਹੈ, ਪਰ ਇਹਨੂੰ ਸ਼ਾਰ ਦੇ ਗੋਲ ਬੋਲਦੇ ਆ।
You.
ਤੇ ਜਿਵੇਂ ਚਾਕਲੇਟ ਹੈ, ਚਾਕਲੇਟ ਨੂੰ ਬੋਲਦੇ ਆ ਸ਼ਕੋਲਾ, ਤੇ ਲਿਖਣ 'ਚ ਚਾਕਲੇਟ ਹੈ, ਅੰਗਰੇਜ਼ੀ 'ਚ ਬੋਲਣ 'ਚ ਵੀ ਚਾਕਲੇਟ ਆਉਂਦੀ, ਪਰ ਫ੍ਰੈਂਚ 'ਚ ਜਦੋਂ ਬੋਲੋਗੇ ਸ਼ਕੋਲਾ। ਬਹੁਤ ਲੈਂਗੁਏਜ ਦਾ ਫਰਕ ਹੈ ਇਹਨਾਂ ਦਾ ਫ੍ਰੈਂਚ ਦਾ। ਐਂਟਰੀ ਹੋਣ ਲੱਗੀ ਹੈ ਸਾਡੀ ਤੇ ਲਗੇਜ ਜਮ੍ਹਾਂ ਹੋ ਜਾਣ ਇਕੱਲੇ ਪਹਿਲਾਂ।
ਕਿੰਨਾ ਨੰਬਰ ਹੈ ਰਿਪਨ ਆਪਣਾ?
ਪਤਾ ਨਹੀਂ, ਬ੍ਰਿਟਿਸ਼ ਏਅਰਵੇਜ਼ ਦੀ ਫਲਾਈਟ ਆਪਣੀ। ਪੈਰਿਸ ਦਾ ਨਾ ਜਿਹੜਾ ਏਅਰਪੋਰਟ ਹੈ ਇਹ ਬਹੁਤ ਜ਼ਿਆਦਾ ਵੱਡਾ ਹੈ ਤੇ ਇਹਦੇ ਤਿੰਨ ਟਰਮੀਨਲ ਨੇ। ਟਰਮੀਨਲ ਤਾਂ ਆਪਣੇ ਵਾਲੇ ਦੇ ਵੀ ਤਿੰਨ ਹੈ, ਦਿੱਲੀ ਦੇ 1 2 3, ਪਰ ਇਹਦੇ 'ਚ ਅੱਗੇ ABC ਹੈ। ਸਾਡੀ ਜਿਹੜੀ ਫਲਾਈਟ ਆ ਉਹ 2D ਤੋਂ ਆ, ਤੇ ਜਿਵੇਂ ਜਿਵੇਂ 1 ਤੋਂ ਲੈ ਕੇ ਗਾਹਾਂ ਫਿਰ A B C D E F G H ਐਦਾਂ ਕਰਕੇ ਟਰਮੀਨਲ ਹੈ। ਤੇ ਹੁਣ 2D ਦੇ ਅੰਦਰ ਕਿੱਥੇ ਜੇ ਕਾਊਂਟਰ ਏਅਰਲਾਈਨ ਦਾ ਸਾਡਾ, ਉਹ ਲੱਭਦੇ ਆ।
Where is the counter of British Airway? Check in for.
British Airways ਦੀ ਅਸੀਂ ਪਹਿਲੀ ਵਾਰੀ ਫਲਾਈਟ ਲੈ ਰਹੇ ਹਾਂ ਤੇ ਵੈਸੇ ਲੰਬੀ ਵੀ ਨਹੀਂ ਹੈਗੀ ਬਹੁਤੀ, ਮਸਾਂ ਮੈਨੂੰ ਲੱਗਦਾ ਵੀ 1.5 ਘੰਟੇ ਦੀ ਫਲਾਈਟ ਹੋਣੀ ਇਹ ਪੈਰਿਸ ਤੋਂ ਲੰਡਨ, ਕਿਉਂਕਿ ਬਹੁਤ ਨੇੜੇ ਹੈ। ਵੈਸੇ ਟ੍ਰੇਨ ਵੀ ਚੱਲਦੀ ਇੱਥੇ, ਜਿਹੜੀ ਸਮੁੰਦਰ ਰਾਹੀਂ ਟ੍ਰੇਨ ਜਾਂਦੀ ਹੈ ਨਾ, ਉਹਦੇ 'ਤੇ ਵੀ ਤੁਸੀਂ ਜਾ ਸਕਦੇ ਹੋ। ਪਰ ਸਾਡੇ ਕੋਲੇ ਐਂ ਸੀ ਲਗੇਜ ਸੀਗਾ ਵੀ ਕਿੱਥੇ ਚੱਕੀ ਫਿਰਾਂਗੇ, ਨਾਲ ਉਤਾਰਾਂਗੇ ਚੱਲਾਂਗੇ।
ਕੁਛ ਟੁੱਟਣ ਵਾਲਾ ਸੀ ਨਾ।
ਹਾਂਜੀ, ਤਾਂ ਕਰਕੇ ਐਂ ਸੀਗਾ ਵੀ ਹੁਣ ਸਿੱਧਾ ਫਲਾਈਟ 'ਤੇ ਚੱਲਦੇ ਹਾਂ।
ਆਜੋ ਆਜੋ ਰਿਪਨ, ਆ ਗਿਆ।
ਆ ਗਿਆ ਬ੍ਰਿਟਿਸ਼ ਏਅਰਵੇਜ਼। ਦੇਖਦੇ ਹਾਂ ਹੁਣ ਫਲਾਈਟ ਇਹ ਲੰਡਨ ਹੀ ਜਾਂਦੀ ਹੋਵੇ, ਪਤਾ ਨਹੀਂ ਫਲਾਈਟ ਕਿੱਥੇ ਜਾਂਦੀ ਹੋਵੇ, ਕਿਤੇ ਹੋਰ ਨਾ ਜਾਂਦੀ ਹੋਵੇ।
ਦੇਖੋ ਕੋਈ ਹੋਰ ਕਾਊਂਟਰ ਖਾਲੀ ਹੈਗਾ ਕਿ ਇੱਥੇ ਹੀ ਖੜ ਜੀਏ?
ਪੁੱਛੋ ਖੁਸ਼ੀ ਉਹਨਾਂ ਨੂੰ। ਇਹ Punjabi travel couple, ਇਹਨਾਂ ਨੇ ਪੁੱਛਿਆ ਵੀ ਤੁਹਾਡਾ YouTube channel ਕਿਹੜਾ?
And couple like, yeah, we are creating subscribers.
ਮੈਂ ਕਿਹਾ ਅਸੀਂ ਸਬਸਕ੍ਰਾਈਬਰ ਵਧਾ ਰਹੇ ਹਾਂ।
<laughs> ਬੜੀ।
ਇਹਨਾਂ ਨੇ ਤਾਂ ਪੁੱਛ ਲਿਆ ਕਿਉਂਕਿ ਅਸੀਂ ਇੰਡੀਆ ਤੋਂ ਸੀ, ਇਹ ਵੀ ਇੰਡੀਆ ਤੋਂ ਨੇ, ਇਹਨਾਂ ਦਾ ਨੇਟਿਵ, ਤੇ ਵੈਸੇ ਇੱਥੇ ਰਹਿੰਦੇ ਆ ਫਰਾਂਸ 'ਚ ਹੁਣ, ਬੋਰਨ ਬਰਾਊਟ ਇੱਥੋਂ ਦੇ ਆ। Thank you so much.
Oh, thank you, thank you so much.
Thank you, thank you.
Window seat ਦਿੱਤੀ ਉਹਨਾਂ ਨੇ ਆਪੇ।
Window seat ਹੈ, ਆ ਜਾਓ। ਬੋਰਡਿੰਗ ਪਾਸ ਮਿਲ ਗਏ ਪੈਰਿਸ ਤੋਂ ਲੰਡਨ ਤੇ 10:15 ਤੇ ਗੇਟ ਕਲੋਜ਼ ਹੋ ਜੂ, 10:30 ਸਾਡੀ ਫਲਾਈਟ ਹੈ। ਸਾਡੇ ਕੋਲ ਹੈਗਾ 1 ਘੰਟਾ ਹੁਣ ਏਅਰਪੋਰਟ ਤੇ ਤੁਰਨ ਫਿਰਨ ਨੂੰ।
I said I loved you, but you let go.
I waited for hours, but you never showed. You were all my heart knew. That's all I held on to.
ਇਹ ਆ ਗਿਆ ਹੁਣ ਸਿਕਿਉਰਿਟੀ ਚੈੱਕ ਇਨ, ਸਿਕਿਉਰਿਟੀ ਤੋਂ ਬਾਅਦ ਫਿਰ ਇਮੀਗ੍ਰੇਸ਼ਨ ਹੋਊ। ਇਮੀਗ੍ਰੇਸ਼ਨ ਕਰਾ ਕੇ ਜਦੋਂ ਐਗਜ਼ਿਟ ਦੀ ਪਾਸਪੋਰਟ ਤੇ ਸਟੈਂਪ ਲੱਗ ਗਈ, ਫਿਰ ਗੱਲਾਂ ਬਾਤਾਂ ਕਰਾਂਗੇ ਹੁਣ।
ਜਿੱਦਣ ਦੇ ਨਾ ਅਸੀਂ ਘੁੰਮਣ ਲੱਗੇ ਹਾਂ, ਪਹਿਲੀ ਵਾਰੀ ਇਹੋ ਜਿਹੀ ਚੈਕਿੰਗ ਹੋਈ ਹੈ ਵੀ ਕੜੇ ਵੀ ਲਹਾ ਤੇ, ਨਹੀਂ ਤਾਂ ਅਸੀਂ ਕਹਿ ਦਿੰਦੇ ਹੁੰਦੇ ਵੀ ਰਿਲੀਜੀਅਸ ਹੈ ਵੀ ਰਿਮੂਵ ਨਹੀਂ ਕਰ ਸਕਦੇ ਨਾ।
ਸਿਕਿਉਰਿਟੀ ਚੈੱਕ ਇਨ ਹੋ ਗਿਆ ਤੇ ਇਦੋਂ ਬਾਅਦ ਚ ਸਾਹਮਣੇ ਆ ਗਈ ਇਮੀਗ੍ਰੇਸ਼ਨ, ਤੇ ਇੱਥੇ ਹੁਣ ਸ਼ੈਨਗਨ ਜ਼ੋਨ ਚੋਂ ਬਾਹਰ ਨਿਕਲਣ ਦਾ ਠੱਪਾ ਲੱਗੂਗਾ। ਵੈਸੇ ਇੱਧਰਲੇ ਪਾਸੇ ਸਮਾਰਟ ਗੇਟਸ ਵੀ ਲੱਗੇ ਹੋਏ ਆ, ਪਰ ਸਾਨੂੰ ਸਮਾਰਟ ਗੇਟਸ ਵਿੱਚੋਂ ਲੰਘਣ ਨਹੀਂ ਦਿੱਤਾ, ਕਹਿੰਦੇ ਇੰਡੀਆ ਵਾਲੇ ਇੱਧਰ ਦੀ ਜਾਓ।
ਸਾਨੂੰ ਤਾਂ ਰੂੰਗੇ ਜਿਹੇ 'ਚ ਹੀ ਸਮਝਦੇ ਨੇ।
ਮੈਨੂਅਲ। ਇਹ ਲੱਗ ਗਈ ਸਟੈਂਪ ਐਗਜ਼ਿਟ ਦੀ, ਤੇ ਕੁਛ ਨਹੀਂ ਪੁੱਛਿਆ ਕਿੱਛਿਆ ਹੈਗਾ। ਤੇ ਇਮੀਗ੍ਰੇਸ਼ਨ ਦਾ ਤੁਹਾਨੂੰ ਦੱਸਾਂ ਨਾ, ਤੇ ਜਿਹੜੀ ਐਂਟਰੀ ਹੁੰਦੀ ਹੈ ਫਸਟ, ਇਹ ਉਸੇ ਕੰਟਰੀ 'ਚੋਂ ਮਾਰਨੀ ਹੁੰਦੀ ਹੈ ਵੀ ਜਿਹੜੀ ਕੰਟਰੀ ਦਾ ਤੁਹਾਨੂੰ ਵੀਜ਼ਾ ਇਸ਼ੂ ਹੋਇਆਗਾ। ਸ਼ੈਨਗਨ ਜ਼ੋਨ 'ਚ ਭਾਵੇਂ ਵੀਜ਼ਾ ਇਹਨਾਂ ਦਾ ਇਕੱਠੀ ਹੈ 27 28 ਦੇਸ਼ਾਂ ਦਾ, ਤੇ ਪਰ ਸਾਡਾ ਵੀਜ਼ਾ ਸਵਿਟਜ਼ਰਲੈਂਡ ਦਾ ਸੀਗਾ। ਦਾ ਮਤਲਬ ਜਿਹੜੀ ਐਮਬੈਸੀ ਨੂੰ ਤੁਸੀਂ ਅਪਲਾਈ ਕਰੋਗੇ, ਜੇ ਇਟਲੀ ਦੀ ਐਮਬੈਸੀ ਨੂੰ ਅਪਲਾਈ ਕਰੋਗੇ ਤਾਂ ਇਟਲੀ 'ਚ ਐਂਟਰੀ ਵੱਜੂ ਪਹਿਲੀ, ਜੇ ਸਪੇਨ ਨੂੰ ਅਪਲਾਈ ਕਰੋਗੇ ਤਾਂ ਸਪੇਨ 'ਚ ਪਹਿਲੀ ਐਂਟਰੀ ਵੱਜੂ, ਜੇ ਸਵਿਟਜ਼ਰਲੈਂਡ ਨੂੰ ਕਰੋਗੇ ਸਵਿਟਜ਼ਰਲੈਂਡ 'ਚ ਵੱਜੂ। ਤੇ ਐਗਜ਼ਿਟ ਤੁਸੀਂ ਪੂਰੇ ਯੂਰਪ 'ਚੋਂ ਕਿਤੋਂ ਵੀ ਕਰ ਸਕਦੇ ਹੋ। ਜਿਵੇਂ ਹੁਣ ਅਸੀਂ ਸਵਿਟਜ਼ਰਲੈਂਡ 'ਚ ਐਂਟਰੀ ਮਾਰੀ ਸੀ, ਭਾਵੇਂ ਅਸੀਂ ਇਟਲੀ ਤੋਂ ਬਾਹਰ ਨਿਕਲ ਸਕਦੇ ਸੀ, Spain, Portugal, German, Norway, Denmark, France, ਜਿੱਥੋਂ ਮਰਜ਼ੀ A to Z, ਕੋਈ ਰੋਕ ਟੋਕ ਨਹੀਂ ਹੈਗੀ। ਇਹ ਡਿਊਟੀ ਫ੍ਰੀ ਆ ਗਿਆ ਪੈਰਿਸ ਦੇ ਏਅਰਪੋਰਟ ਦਾ।
ਕਿੱਡਾ ਸੋਹਣਾ ਹਨਾ,
ਖੁਸ਼ੀ, ਹਾਂਜੀ, ਆਪਣੇ ਡਿਊਟੀ ਫ੍ਰੀ ਨਾਲ ਕਿੰਨਾ ਫਰਕ ਹੈ ਹਨਾ? ਜ਼ਿਆਦਾ ਵੈਸੇ ਫੈਸ਼ਨ ਦੇ ਰਿਲੇਟਡ ਜ਼ਿਆਦਾ ਸਮਾਨ ਹੈ ਹਨਾ, ਕੁੜੀਆਂ ਦਾ ਤਾਂ ਬਹੁਤ ਜ਼ਿਆਦਾ ਫੀਮੇਲ ਸੈਕਸ਼ਨ ਦਾ ਭਰਿਆ ਪਿਆ।
ਬਾਹਲਾ ਸੋਹਣਾ ਇੱਧਰ। ਆ ਦੇਖੋ, ਆਪਾਂ ਤਾਂ ਹੁਣ ਲੰਡਨ ਜਾ ਕੇ ਹੀ ਕਰਨੀ ਆ ਚੀਜ਼ਾਂ ਦੀ ਸ਼ਾਪਿੰਗ।
ਪੈਰਿਸ ਐਵੇਂ ਥੋੜਾ ਮੰਨਿਆ ਜਾਂਦਾ ਹੈਗਾ ਫੈਸ਼ਨ ਨੂੰ।
B20 ਤੋਂ ਉਧਰਲੀ ਸਾਈਡ ਆ ਜਾ, B10 to B31।
2B 2D, 2D ਤੋਂ ਫਲਾਈਟ ਹੈ ਜਿਵੇਂ ਤੁਹਾਨੂੰ ਦੱਸਿਆ ਸੀ, ਤੇ 2D 'ਚ ਵੀ ਅਸੀਂ ਅੱਗੇ ਜਾਣਾ ਹੈ। ਅਸੀਂ ਲੱਭ ਰਹੇ ਹਾਂ B20, ਸਾਡਾ ਗੇਟ ਨੰਬਰ B20 ਹੈ, ਉਹ 'ਤੇ ਪਹੁੰਚਣਾ ਹੈਗਾ। ਇਹ ਡਿਊਟੀ ਫ੍ਰੀ 'ਚੋਂ ਮੈਂ ਕਿਹਾ ਕੁਛ ਸਮਾਨ ਲੈ ਲਈਏ ਅਸੀਂ ਸਾਡੀ ਫੈਮਿਲੀ ਵਾਸਤੇ, ਉੱਥੇ ਘਰ ਵਾਸਤੇ, ਤੇ ਕੁਛ ਨਾ ਕੁਛ ਫਰਾਂਸ ਦੀ ਯਾਦ ਰਹਿ ਜੂਗੀ, ਫਰਾਂਸ ਹੋ ਕੇ ਆਏ ਆ। ਪਹਿਲਾਂ ਸਵਿਟਜ਼ਰਲੈਂਡ ਦਾ ਤਾਂ ਲੈ ਲਿਆ ਸੀਗਾ, ਹੁਣ ਅਸੀਂ ਚਲੋ ਫਰਾਂਸ ਵਾਲਾ ਵੀ ਚੱਕ ਲੈਂਦੇ ਹਾਂ। ਖੁਸ਼ੀ ਲੈ ਲੈਂਦੇ ਕੁਛ ਨਾ ਕੁਛ ਹੈ ਨਾ
ਆ ਲੈ ਲੈਂਦੇ ਆ ਰਿਪਨ, ਕੀ ਰਿੰਗ ਜੇ
ਇੱਥੋਂ। ਆਹ ਕੀ ਹੈ ਖੁਸ਼ੀ? ਆਹ ਤਾਂ ਖਾਣ ਪੀਣ ਵਾਲਾ ਸਮਾਨ ਹੈ ਸਾਰਾ।
ਆ ਦੇਖਿਓ। ਅੱਛਾ,
ਹੁਣ ਲੰਡਨ ਜਾ ਕੇ ਪੁੱਛਾਂ ਦੇਖਾਂਗੇ, ਮਤਲਬ ਉਹ ਕੀ ਕੁਛ ਪੁੱਛਦੇ ਆ ਕਿ ਨਾ। ਵੈਸੇ ਅਸੀਂ ਤਾਂ ਸੁਣਿਆ ਸੀਗਾ ਵੀ ਜਿਹੜੀ ਯੂਰਪ ਦੀ ਇਮੀਗ੍ਰੇਸ਼ਨ ਆ, ਉੱਥੇ ਵੀ ਸਵਾਲ ਜਵਾਬ ਪੁੱਛਦੇ ਆ। ਜਿੱਦਣ ਸਵਿਟਜ਼ਰਲੈਂਡ ਉਤਰੇ ਸੀ, ਉਦੋਂ ਨਹੀਂ ਸਾਡੇ ਤੋਂ ਕੁਛ ਪੁੱਛਿਆ, ਇਕੱਲਾ ਬਸ ਐਂ ਪੁੱਛਿਆ ਸੀ ਵੀ ਕਿਵੇਂ ਆਏ ਹੋ, ਅਸੀਂ ਕਿਹਾ ਐਨੀਵਰਸਰੀ ਲਈ। ਸਗੋਂ ਦੀ ਖੁਸ਼ ਹੋ ਕੇ ਕਹਿੰਦੇ ਤੇ Enjoy, happy anniversary ਕਹਿੰਦੇ ਜਾਓ।
happy anniversary.
ਤੇ ਅੱਜ ਕੁਛ ਨਹੀਂ ਪੁੱਛਿਆ ਵੀ ਕਿੰਨੇ ਦਿਨ ਰਹੇ, ਕਿੱਥੋਂ ਕਿੱਥੇ। ਤੇ ਬਾਕੀ ਹੀਥਰੋ ਦਾ ਐਕਸਪੀਰੀਅੰਸ ਉਤਰ ਕੇ ਸ਼ੇਅਰ ਕਰਾਂਗੇ।
ਕਿ ਕੀ ਕਹਿੰਦਾ।
ਉੱਥੇ ਪੁੱਛਦੇ ਆ ਵੀ ਰਿਪਨ?
ਕਹਿੰਦੇ ਆ ਜੀ, ਉਹ ਵੀ ਮੈਂ ਸੁਣਿਆ ਕਹਿੰਦੇ ਇਨਕੁਆਇਰੀ ਕਰਦੇ ਆ। ਖੈਰ ਇਮੀਗ੍ਰੇਸ਼ਨ ਦਾ ਕੰਮ ਸਾਰੇ ਕਿਤੇ ਇਨਕੁਆਇਰੀ ਕਰਨਾ ਹੁੰਦਾ।
ਹਾਂ, ਉਹਨਾਂ ਦਾ ਫਰਜ਼ ਆ ਪੁੱਛਣਾ ਹਨਾ।
ਤੇ ਹਾਂਜੀ, ਸ਼ਰਤ ਇਹ ਆ ਵੀ ਤੁਸੀਂ ਨਰਵਸ ਨਾ ਹੋ। ਜੇ ਤੁਸੀਂ ਸਹੀ ਹੋ ਤੁਸੀਂ ਨਰਵਸ ਵੀ ਕਿਉਂ ਹੋਵੋਗੇ, ਜੇ ਤੁਸੀਂ ਝੂਠੇ ਹੋ ਤਾਂ ਨਰਵਸ ਹੋਵੋਗੇ, ਤਾਂ ਫਿਰ ਫਸ ਜਾਓਗੇ।
ਹੂੰ ਹੂੰ
ਬਸ ਮੁੱਕਦੀ ਗੱਲ ਇਹ ਆ। ਉਹ ਲਾਸਟ ਤੇ ਆ ਗਿਆ B20। ਮੈਨੂੰ ਐਂ ਲੱਗਦਾ ਵੀ ਅਖੀਰਲੀ ਗੇਟ ਸਾਡਾ ਜਿੱਥੋਂ ਫਲਾਈਟ ਉੱਡਣੀ ਹੈ। ਅਨਾਉਂਸਮੈਂਟ ਵੀ ਹੋਈ ਜਾਂਦੀ ਹੈ, ਬੋਰਡਿੰਗ ਸ਼ੁਰੂ ਹੋਈ ਹੋਈ ਹੈਗੀ। ਬਾਹਰੋਂ ਜਦੋਂ ਟਰੈਵਲ ਕਰਦੇ ਵੀਜ਼ਾ ਬਹੁਤ ਵਾਰ ਚੈੱਕ ਹੁੰਦਾ ਹੈ ਨਾ। ਜਿੱਦੇ ਅਸੀਂ ਦਿੱਲੀ ਤੋਂ ਚੜ੍ਹੇ ਸੀ ਸ਼ੈਂਗਨ ਵੀਜ਼ਾ ਸਾਡਾ ਬੈਟਰੀ ਮਾਰ ਮਾਰ ਚੈੱਕ ਕੀਤਾ ਵੀ ਕਿਤੇ ਜਾਲੀ ਤਾਂ ਨਹੀਂ ਹੈਗਾ।
ਦੋ ਵਾਰੀ ਚੈੱਕ ਕੀਤਾ ਉਹਨਾਂ ਨੇ।
ਤੇ ਯੂਕੇ ਦਾ ਵੀਜ਼ਾ ਵੀ ਸੇਮ ਹੀ ਹੈ, ਸ਼ਾਇਦ ਜਾਲੀ ਜੁਲੀ ਲੱਗਦੇ ਹੋਣਗੇ। ਤੇ ਵਾਰੀ ਵਾਰੀ ਚੈੱਕ ਹੁੰਦਾ ਥਾਂ ਥਾਂ 'ਤੇ।
ਵਧੀਆ, ਇਹਨਾਂ ਦਾ ਫਰਜ਼ ਆ ਫਿਰ, ਇਹਨਾਂ ਦੀ ਡਿਊਟੀ ਆ ਕਰਨਾ ਚੈੱਕ ਹਨਾ।
करना पड़ेगा भाई।
Thank you so much.
आज ब्रिटिश एयरवेज में पूरे हिंदी मिले हमको। ਪਹਿਲਾਂ ਜਿਹੜੀ ਕੁੜੀ ਤੋਂ ਉਹ ਕਰਾਈ ਸੀ ਅਸੀਂ ਚੈੱਕ ਇਨ ਕੀਤਾ ਸੀ ਜਿੱਥੇ, ਤੇ ਉਹ ਵੀ ਕੁੜੀ ਹਿੰਦੀ ਬੋਲਦੀ ਸੀ, ਇਹ ਮੁੰਡਾ ਵੀ ਹਿੰਦੀ ਬੋਲਦਾ ਸੀਗਾ।
ਬੜਾ ਸੌਖਾ, ਆਹ ਬਹੁਤ ਚੈੱਕ ਕਰਦੇ ਨੇ, ਕਹਿੰਦਾ ਵੀਜ਼ਾ ਮੁਸ਼ਕਿਲ ਹੈ ਜਦੋਂ ਅਸੀਂ ਇੰਡੀਆ ਤੋਂ ਆਏ ਸੀ ਉਦੋਂ।
Thank you. Flight ਇੱਥੋਂ ਸਾਡੀ 10:35 ਤੇ ਉੱਡਣੀ ਹੈ ਤੇ 11 ਵਜੇ ਉੱਥੇ ਪਹੁੰਚ ਜਾਣੀ ਹੈ। ਤੇ ਕਿਉਂਕਿ ਟਾਈਮ ਦਾ ਫਰਕ ਹੈ, ਵੈਸੇ 1 ਘੰਟੇ 25 ਮਿੰਟ ਦੀ ਫਲਾਈਟ ਹੈ ਇਹ। ਤੇ ਇਹ ਇੰਗਲੈਂਡ ਤੇ ਪੈਰਿਸ ਦਾ, ਇੰਗਲੈਂਡ ਤੇ ਫਰਾਂਸ ਦਾ 1 ਘੰਟੇ ਦਾ ਟਾਈਮ ਜ਼ੋਨ ਦਾ ਫਰਕ ਹੈ। ਹੁਣ ਇੰਡੀਆ ਨਾਲੋਂ ਸਾਡਾ 5.5 ਘੰਟਿਆਂ ਦਾ ਫਰਕ ਪੈ ਜਾਊਗਾ। ਤੇ ਯੂਰਪ 'ਚ 4.5 ਘੰਟੇ ਇੰਡੀਆ ਤੋਂ ਪਿੱਛੇ ਆ ਜਿਹੜਾ ਸਾਰਾ ਯੂਰਪ ਹੈਗਾ, ਤੇ ਇੰਗਲੈਂਡ 5.5 ਘੰਟੇ ਪਿੱਛੇ ਹੈ। ਲਓ ਵੀ ਪਹੁੰਚ ਗਏ ਜਹਾਜ਼ ਦੇ ਕੋਲ। ਜਿੱਦਣ ਦੇ ਅਸੀਂ ਯੂਰਪ 'ਚ ਆਏ ਨਾ, ਗਿਣਵੇਂ ਚੁਣਵੇਂ ਜਿਹੇ ਦਿਨ ਧੁੱਪ ਆਈ ਹੈ ਤੇ ਮਸਾਂ 2 ਜਾਂ 3 ਦਿਨ ਧੁੱਪ ਦੇਖੀ ਹੈ।
ਅੱਜ ਉਹੀ ਤਿੱਖੀ ਧੁੱਪ ਨਿਕਲ ਗਈ।
ਅੱਜ ਅਸੀਂ ਯੂਰਪ ਛੱਡ ਕੇ ਜਾ ਰਹੇ ਹਾਂ। ਯੂਰਪ ਕੰਟੀਨੈਂਟ ਦਾ ਨਹੀਂ ਕਹੂੰਗਾ ਯਾਰ, ਸ਼ੈਂਗਨ ਜ਼ੋਨ, ਵੈਸੇ ਸ਼ੈਂਗਨ ਏਰੀਆ 'ਚ ਸਾਰਾ ਅਸੀਂ ਛੱਡ ਕੇ ਜਾ ਰਹੇ ਹਾਂ। ਅੱਜ ਦੇਖੋ ਕਿੰਨੀ ਵਧੀਆ ਤਿੱਖੀ ਧੁੱਪ ਨਿਕਲੀ ਹੋਈ ਹੈਗੀ। ਬ੍ਰਿਟਿਸ਼ ਏਅਰਵੇਜ਼ ਯੂਕੇ ਦੀ ਏਅਰਲਾਈਨ ਹੈ ਇਹ, ਤੇ ਜਿਹੜੇ ਦੇਸ਼ ਨੂੰ ਜਾਣਾ ਹੁੰਦਾ ਉਸੇ ਦੇਸ਼ ਦੀ ਏਅਰਲਾਈਨ ਲੈਂਦੇ ਆ ਹੁਣ। ਵੈਸੇ ਹੋਰ ਸਸਤੀਆਂ ਵੀ ਸੀ, ਪਰ ਬ੍ਰਿਟਿਸ਼ 'ਚ ਕਦੇ ਬੈਠੇ ਨਹੀਂ ਸੀ, ਤਾਂ ਕਰਕੇ ਅਸੀਂ ਸੋਚਿਆ ਵੀ ਬ੍ਰਿਟਿਸ਼ ਦੀ ਫਲਾਈਟ ਲਈਏ। ਇਹ ਪਈ ਹੈ ਸਾਨੂੰ 15,000 ਦੀ ਇੱਕ ਜਣੇ ਦੀ ਤੇ 30,000 ਦੀਆਂ ਦੋ ਜਣਿਆਂ ਦੀਆਂ। ਲੰਘ ਜਾਓ ਲੰਘ ਜਾਓ, ਜਹਾਜ਼ ਖਾਲੀ ਪਿਆ ਸਾਰਾ। ਇੱਥੋਂ ਮੈਨੂੰ ਲੱਗਦਾ ਪੈਰਿਸ ਤੋਂ ਇੱਕ ਤਾਂ ਫਲਾਈਟਸ ਬਹੁਤ ਜਾਂਦੀਆਂ ਨਾ ਲੰਡਨ ਨੂੰ, ਤੇ ਤਾਂ ਕਰਕੇ ਸੀਟਾਂ ਫੁੱਲ ਹੁੰਦੀ ਹੀ ਨਹੀਂ ਹੈਗੀਆਂ।
ਸਿਟੀ ਦਾ ਵਿਊ ਦੇਖਣਾ ਅੱਜ ਫੇਰ ਅਧੂਰਾ ਰਹਿ ਗਿਆ, ਕਿਉਂਕਿ ਇਹ ਜਿਹੜਾ ਏਅਰਪੋਰਟ ਹੈ ਨਾ, ਬਾਹਰ ਖੇਤਾਂ 'ਚ ਬਣਿਆ ਹੋਇਆ, ਪੈਰਿਸ ਤੋਂ ਜਿਵੇਂ ਤੁਹਾਨੂੰ ਦੱਸਿਆ 40 kilometre ਬਾਹਰ ਹੈ।
Good morning, my name is Lisa Duncan, I'm the in-flight lead, and it's my pleasure to welcome you all on board today. Special welcome to those of you returning from our executive class.
British Airways ਦੀ ਚੰਗੀ ਗੱਲ ਇਹ ਹੈ, ਵਾਈਫਾਈ ਦਿੰਦੇ ਆ ਫਲਾਈਟ 'ਚ। ਇਹ ਵਾਈਫਾਈ ਹੈਗਾ। ਲੰਡਨ ਹੀਥਰੋ, ਲੰਡਨ ਦਾ ਟੈਂਪਰੇਚਰ 8 ਡਿਗਰੀ, ਠੰਡ ਵਾਹਵਾ ਯਾਰ। ਤੇ ਹੁਣ ਇਹ 447 ਕਿਲੋਮੀਟਰ ਪਰ ਆਵਰ ਦੀ ਸਪੀਡ 'ਤੇ ਸਾਡਾ ਜਹਾਜ਼ ਜਾਈ ਜਾਂਦਾ। ਏਅਰ ਬੱਸ 320 ਹੈ ਇਹ, ਤੇ ਸਾਰੀ ਡਿਟੇਲ ਆਉਂਦੀ ਹੈ ਇਹਦੇ 'ਚ। CDG Paris ਦਾ ਏਅਰਪੋਰਟ ਹੈ ਇਹ, ਤੇ ਲੰਡਨ ਹੀਥਰੋ LHR, London Heathrow 'ਤੇ ਉਤਰਨਾ। ਆਹ ਵਾਈਫਾਈ ਕਰੰਟਲੀ ਨਾਟ ਅਵੇਲੇਬਲ ਹੈ।
ਚੱਲਣ ਵਾਲਾ ਉਹਨਾਂ ਨੇ ਬੋਲਿਆ ਵੀ ਥੋੜਾ ਜਿਹਾ ਜਦੋਂ ਉੱਤੇ ਜਾਊਗਾ ਨਾ, ਹਾਂ, ਉੱਤੇ ਜਾ ਕੇ ਚੱਲੋ।
ਅੱਛਾ, ਬੋਲਿਆ ਵੀ ਉੱਪਰ ਜਾ ਕੇ ਜ਼ਿਆਦਾ ਚੱਲੋ, ਫਿਰ ਸੈਟੇਲਾਈਟ ਤੋਂ ਸ਼ਾਇਦ ਸਿਗਨਲ ਲਊਗਾ। ਵਧੀਆ ਯਾਰ, ਇਹ ਤਾਂ ਉਹ ਕੰਮ ਹੋ ਗਿਆ ਜੀ, ਨਾਮ ਵੱਡੇ ਦਰਸ਼ਨ ਛੋਟੇ। ਤੇ ਬ੍ਰਿਟਿਸ਼ ਏਅਰਵੇਜ਼ ਦਾ ਯਾਰ ਐਡਾ ਵੱਡਾ ਨਾਮ ਹੈ, ਤੇ ਆ ਦੇਖੋ ਹਾਂਜੀ ਇੰਟਰਨੈਸ਼ਨਲ ਫਲਾਈਟ ਹੈ, ਤੁਸੀਂ ਦੇਖੋ ਖਾਣ ਨੂੰ ਕੀ ਦੇ ਕੇ ਗਏ ਹੈ।
ਨੀਤ ਇੰਨੀ ਮਾੜੀ ਹੈ।
ਘੱਟੋ ਘੱਟ ਐਟਲੀਸਟ ਤੁਸੀਂ ਕੌਫੀ ਤੇ ਜੂਸ ਆ ਤਾਂ ਦੇ ਦਿਓ। ਆ ਗਿਰੀਆਂ ਜੀਆਂ, ਚਾਕਲੇਟ ਆ, ਤੁਸੀਂ ਚੋਇਸ ਕਰ ਸਕਦੇ ਹੋ, ਮਤਲਬ ਇਹਨਾਂ ਦੋਵਾਂ ਚੋਂ ਗਿਰੀਆਂ ਲੈ ਲਓ ਜਾਂ ਚਾਕਲੇਟ ਲੈ ਲਓ, ਠੀਕ ਹੈ।
ਫਿਰ ਅਸੀਂ ਇੱਕ ਇੱਕ ਦੋਨੇ ਲੈ ਲਈਏ ਵੀ ਟੇਸਟ ਦਾ ਪਤਾ ਲੱਗੂ।
ਤੇ ਨਾਲ ਪਾਣੀ, ਬਸ ਹੈ।
ਠੰਡਾ ਉਹ ਵੀ।
ਉਹੀ ਗੋਰਿਆਂ ਵਾਲਾ ਕੰਮ ਰਹਿ ਗਿਆ ਇਹਨਾਂ ਦਾ। ਇੰਨਾ ਤਾਂ ਸਾਡੀ ਇੰਡੀਆ 'ਚ ਡੋਮੈਸਟਿਕ ਫਲਾਈਟ ਜੇ ਕੋਈ ਜਾਂਦੀ ਨਾ, ਉਹ ਵੀ ਚਾਹ ਚੂਹ ਪੁੱਛਦੇ ਆ, ਚਾਹ ਦਿੰਦੇ ਆ ਜਾਂ ਕੌਫੀ ਦਿੰਦੇ ਆ, ਕੁਛ ਨਾ ਕੁਛ, ਜਾਂ ਜੂਸ ਦਿੰਦੇ ਆ।
ਆਪਾਂ ਬਾਏ ਕਰ ਲੈਣਾ।
ਚਲੋ ਬਾਏ ਕਰ ਲਾਂਗੇ ਅਲੱਗ ਤੋਂ। ਇੰਨੇ ਕੁ ਨਿਕਲਿਆ, ਦੇਖ ਲਓ 10 ਗ੍ਰਾਮ ਲਿਖਿਆ, 10 ਗ੍ਰਾਮ ਹੀ ਇਹਦਾ, ਇੰਨੇ ਨਾਲ ਬੰਦੇ ਦੀ ਭੁੱਖ ਮਰੂ। ਇੱਕ ਤਾਂ ਅਸੀਂ ਸਵੇਰੇ ਅਰਲੀ ਦੇ ਚੱਲੇ ਹੋਏ ਆ, ਕਿਉਂਕਿ ਸਵੇਰੇ ਬਾਈ ਦੇ ਘਰੇ ਨਾ ਇਕੱਲੀ ਕੌਫੀ ਪੀ ਕੇ ਚੱਲੇ ਸੀਗੇ, ਤੇ 11 ਵੱਜ ਗਏ ਯਾਰ, ਭੁੱਖ ਬਹੁਤ ਲੱਗੀ ਆ। 7 ਵਜੇ ਦੇ ਨਿਕਲੇ ਹੋਏ ਆ, 8 7:30।
ਕੁਛ ਉਹਦੇ ਵਿੱਚ ਲਿਖਿਆ ਹੋਇਆ ਸੀ ਨਾ ਵੀ ਮੀਲ ਮਿਲੂਗੀ।
ਹਾਂਜੀ, ਆਹ ਮੀਲ ਹੈ ਇਹਨਾਂ ਦੀ। ਲੋ ਵੀ ਦੇਖੋ ਫਿਰ ਯੂਕੇ ਦੀ ਪਹਿਲੀ ਝਲਕ। ਤੇ ਜਹਾਜ਼ ਸਾਡਾ ਨੀਵਾਂ ਹੋਣਾ ਸ਼ੁਰੂ ਹੋ ਗਿਆ, ਇੰਗਲੈਂਡ ਪਹੁੰਚ ਗਏ। ਤੇ ਬਾਕੀ ਮੌਸਮ ਯਾਰ ਮੈਨੂੰ ਇੱਥੇ ਫੌਗੀ ਲੱਗ ਰਿਹਾ ਥੋੜ੍ਹਾ ਜਿਹਾ।
ਠੰਡ ਸੀਗੀ।
ਫਰਾਂਸ 'ਚ ਤਾਂ ਧੁੱਪ ਨਿਕਲੀ ਹੋਈ ਸੀ ਤਿੱਖੀ, ਇੱਥੇ ਦੇਖਦੇ ਹਾਂ ਥੱਲੇ ਉਤਰ ਕੇ ਕਿ ਮੌਸਮ ਕਿਵੇਂ ਦਾ ਹੋਊਗਾ। Safe landing.
Try ਕਰਦੇ ਆ ਫਿਰ। ਹੁਣ ਬਾਕੀ ਅਸੀਂ ਉਤਰਨ ਲੱਗੇ ਹਾਂ ਜਹਾਜ਼ 'ਚ।
ਲੰਡਨ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ ਜੀ। ਤੇ ਹੁਣ ਆਪਾਂ ਰਹਿਣਾ ਹੈਗਾ ਯੂਕੇ ਅਗਲੇ 12-13 ਦਿਨ। ਕਿਵੇਂ ਕਿਵੇਂ ਕਿੱਥੇ ਕਿੱਥੇ ਮਿਲਣਾ ਉਹ ਤੁਹਾਨੂੰ ਬਾਹਰ ਨਿਕਲ ਕੇ ਜਿਨ੍ਹਾਂ ਨੂੰ ਸਾਡਾ ਫੈਮਿਲੀ ਮੈਂਬਰ ਨੂੰ ਸ਼ਡਿਊਲ ਪਤਾ, ਉਹ ਉਹਨਾਂ ਨਾਲ ਸਲਾਹ ਕਰਕੇ ਦੱਸ ਦਿੰਦੇ ਆ ਕਿਹੜੇ ਦਿਨ ਕਿੱਥੇ ਕਿੱਥੇ ਮਿਲਾਂਗੇ।
ਸਹੀ ਗੱਲ ਆ, ਉਹਨਾਂ ਦੀ ਸਲਾਹ ਤੋਂ ਬਿਨਾਂ ਤਾਂ ਬੋਲ ਵੀ ਨਹੀਂ ਸਕਦੇ।
ਤੇ ਇਹ ਵੀ ਦੁਨੀਆ ਦਾ ਇੱਕ ਬਿਜ਼ੀ ਏਅਰਪੋਰਟ ਮੰਨਿਆ ਜਾਂਦਾ ਹੈ, London Heathrow. Welcome to terminal 5A gate. ਤੇ ਬਹੁਤ ਦੁਨੀਆ 'ਚੋਂ ਫਲਾਈਟਸ ਆਉਂਦੀਆਂ ਇੱਥੇ।
ਤਾਂ ਆਪਾਂ ਨੂੰ ਦੱਸੀ ਨਹੀਂ ਰਿਪਨ।
ਜਿੰਨੇ ਵੀ ਪਲੇਨ ਖੜੇ ਦਿਖਦੇ ਆ ਨਾ, ਸਾਰੇ ਬ੍ਰਿਟਿਸ਼ ਏਅਰਵੇਜ਼ ਦੇ ਆ। ਜਿਵੇਂ ਇਸਤਾਨਬੁਲ 'ਚ ਜ਼ਿਆਦਾ ਟਰਕਿਸ਼ ਏਅਰਵੇਜ਼ ਦੇ ਦਿਖਦੇ ਸੀਗੇ, ਤੇ ਓਬਵੀਅਸਲੀ ਕਿਉਂਕਿ ਜਿੱਥੋਂ ਦੀ ਏਅਰਲਾਈਨ ਹੁੰਦੀ ਹੈ ਉੱਥੇ ਦੀ ਜ਼ਿਆਦਾ ਮਤਲਬ ਜਿਹੜੇ ਹੁੰਦੇ ਆ ਜਹਾਜ਼ ਉਹੀ ਖੜੇ ਹੁੰਦੇ ਆ। ਯੂਕੇ ਵਾਲੇ ਨਾ ਕਦੋਂ ਦੇ ਆਵਾਜ਼ਾਂ ਮਾਰੀ ਜਾਂਦੇ ਸੀਗੇ ਵੀ ਯੂਕੇ ਆਓ, ਯੂਕੇ ਆਓ ਭਾਜੀ, ਯੂਕੇ ਆਓ। ਤੇ ਸਾਡੀ ਤਾਂ ਆਪਦੀ ਫੈਮਿਲੀ ਮਾਰੀ ਜਾਂਦੀ ਸੀ, ਸਾਡੀ ਫੈਮਿਲੀ ਦੇ ਨੇ ਮੈਂਬਰ ਉਡੀਕੀ ਜਾਂਦੇ ਸੀ ਅਸੀਂ। ਪਰ ਸੋਚੀ ਇੱਕ ਗੱਲ ਹੋਈ ਸੀ ਹਮੇਸ਼ਾ ਵੀ ਜਦੋਂ ਯੂਰਪ ਘੁੰਮਣਾ ਤੇ ਉਹਦੇ ਨਾਲ ਹੀ ਅਸੀਂ ਇੰਗਲੈਂਡ ਘੁੰਮਣਾ, ਉਹ ਤੋਂ ਬਿਨਾਂ ਅਸੀਂ ਜਾਣਾ ਹੀ ਨਹੀਂ ਉਹਨਾਂ ਟਾਈਮ। ਤੇ ਫਾਈਨਲੀ ਹੁਣ ਯੂਰਪ 'ਚ ਵੀ ਆ ਗਏ, ਇੰਗਲੈਂਡ ਵੀ ਆ ਗਏ। ਸਭ ਤੋਂ ਪਹਿਲਾਂ ਹੁਣ ਆਪਾਂ ਕਰਾਉਣੀ ਹੈ ਇਮੀਗ੍ਰੇਸ਼ਨ, ਪਾਸਪੋਰਟ ਕੰਟਰੋਲ ਤੇ ਜਾਣਾ ਹੈਗਾ।
ਉਧਰ ਵਾਲੀ ਚ ਜਿੱਥੇ ਯੂਕੇ ਬਾਰਡਰ ਲਿਖਿਆ ਉੱਥੇ।
ਹਾਂਜੀ, ਉਹ ਤੁਸੀਂ ਕਿਸੇ ਵੀ ਲਾਈਨ 'ਚ ਲੱਗ ਜਾਓ ਤੁਸੀਂ, ਖਾਲੀ ਹੈਗਾ ਦਾ ਮੋਮੈਂਟ, ਹਜੇ ਕੋਈ ਫਲਾਈਟ ਨਹੀਂ ਹੈਗੀ। ਨਾਰਮਲੀ ਇਹ ਸਾਰੇ ਬ੍ਰਿਟਿਸ਼ ਪਾਸਪੋਰਟ ਵਾਲੇ ਹੈਗੇ ਆ।
ਹੂੰ ਹੂੰ
ਤੁਸੀਂ ਉਧਰ ਵਾਲੀ ਲਾਈਨ 'ਚ ਲੱਗ ਜਾਓ ਕੋਈ।
ਲੰਡਨ ਪਹੁੰਚੇ ਤੇ ਆਪਣੇ ਬੰਦੇ ਮਿਲਣੇ ਸ਼ੁਰੂ ਹੋ ਗਏ, ਏਅਰਪੋਰਟ ਤੇ ਵੀ ਆਪਣੇ ਬੰਦੇ ਕੰਮ ਕਰਦੇ ਇੱਥੇ ਹੈ। ਬਹੁਤ ਚੰਗਾ ਲੱਗਿਆ ਭਾਜੀ ਤੁਹਾਨੂੰ ਮਿਲ ਕੇ, ਸ਼ੁਕਰੀਆ, ਮਿਹਰਬਾਨੀ, thank you so much.
ਮੈਂ ਤੁਹਾਡੀ ਦੇਖੀ ਸੀ ਨਾ ਕੱਲ ਵੀਡੀਓ, ਉਹ ਤਾਂ ਅਚਾਨਕ ਹੀ ਤੁਸੀਂ ਦੇਖੇ ਹੋ, ਮੈਂ ਵੀ ਥੱਲੋਂ ਆ ਰਿਹਾ ਸੀਗਾ, ਨਹੀਂ ਤਾਂ ਇੱਕ ਅੱਧੇ ਸੈਕਿੰਡ ਦਾ ਫਰਕ ਹੁੰਦਾ, ਮਿਲਣਾ ਨਹੀਂ ਸੀਗਾ ਫਿਰ।
ਅੱਛਾ ਜੀ, ਚਲੋ ਲੈ ਵੀ ਹੀਥਰੋ, ਪਤਾ ਨਹੀਂ ਯਾਰ ਸਮਝ ਨਹੀਂ ਆ ਰਹੀ, ਇੱਧਰ ਅੱਗੇ ਹੋਣੀ ਖੁਸ਼ੀ ਇਮੀਗ੍ਰੇਸ਼ਨ।
thank. ਕਿੱਧਰ ਦੀ ਜਾਣਾ?
ਇੱਥੇ ਵੀ ਫਰਾਂਸ ਵਾਲੀ ਕੰਮ ਹੋਇਆ, ਇਮੀਗ੍ਰੇਸ਼ਨ ਦੋ ਨੇ, ਆਟੋਮੈਟਿਕ ਹੈ ਤੇ ਮੈਨੂਅਲ ਹੈ।
ਦਿਸ ਵੇ।
ਸਮਾਰਟ ਗੇਟਸ ਵਿੱਚੋਂ ਨਹੀਂ ਸਾਨੂੰ ਲੰਘਣ ਦਿੱਤਾ, ਕਹਿੰਦੇ ਮੈਨੂਅਲ ਵਿੱਚੋਂ ਦੀ ਜਾਓ।
ਨਿਆਣੇ ਨੂੰ ਜਿਹੜੇ ਫੁੱਲ ਲੈ ਕੇ ਆਈ ਸੀ ਮੈਂ ਤਾਂ ਉਹ ਵੀ ਮੁਰਝਾ ਗਏ।
ਚਲੋ ਕੋਈ ਗੱਲ ਨਹੀਂ। ਇਮੀਗ੍ਰੇਸ਼ਨ ਵੀ ਹੋ ਗਿਆ ਜੀ, ਬਹੁਤ ਸਮੂਥ ਸੀ। ਇੰਨੀਆਂ ਕੁ ਗੱਲਾਂ ਬਾਤਾਂ ਮਾਰੀਆਂ, ਅੱਜ ਤੱਕ ਦੁਨੀਆ ਦੇ ਕਿਸੇ ਇਮੀਗ੍ਰੇਸ਼ਨ ਤੇ ਨਹੀਂ ਮਾਰੀਆਂ, ਕਿਉਂਕਿ ਪੰਜਾਬੀ ਸੀ ਤੇ ਪੱਗ ਬੰਨੀ ਹੋਈ ਸਰਦਾਰ ਸਾਹਿਬ ਨੇ।
ਪੁੱਛੋ ਕਿਉਂ? ਤੇ ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਐਡਵਾਈਸ ਵੀ ਕੀਤੀਆਂ ਕਿ ਤੁਸੀਂ ਇੱਥੇ ਜਾ ਸਕਦੇ ਹੋ, ਇੱਥੇ ਜਾ ਸਕਦੇ ਹੋ ਨਾ।
ਤੇ ਹਾਂਜੀ, ਤੇ ਬਾਕੀ ਅਸੀਂ ਉਹਨਾਂ ਨੂੰ ਕਿਹਾ ਕਿ ਦਿਨ ਹੁਣ ਸਾਡੇ ਕੋਲ ਘੱਟ ਹੈ, ਨੈਕਸਟ ਟਾਈਮ ਆਵਾਂਗੇ ਜਦੋਂ ਵੇਲਜ਼ ਵਗੈਰਾ ਸਕਾਟਲੈਂਡ ਕਹਿੰਦੇ ਉੱਧਰ ਐਕਸਪਲੋਰ ਕਰਿਓ, ਬਹੁਤ ਵਧੀਆ ਹੈ ਤੇ ਵਧੀਆ ਰਹੂਗਾ।
ਹੂੰ
ਪੁੱਛਣਾ ਕਿੱਛਣਾ ਤਾਂ ਫਿਰ ਕੀ ਸੀ, ਜਦੋਂ ਸਾਰੇ ਆਲਮੋਸਟ ਪੰਜਾਬੀ ਜਾਂ ਜਾਣਦੇ ਹੀ ਹੁੰਦੇ ਆ ਹਨ।
ਹੂੰ
ਤੇ ਬਾਕੀ ਪਾਸਪੋਰਟ ਤੇ ਹਿਸਟਰੀ ਦੇਖ ਕੇ ਉਹਨਾਂ ਦਾ ਪਤਾ ਲੱਗ ਹੀ ਜਾਂਦਾ ਵੀ ਕੌਣ ਕਿਵੇਂ ਆਇਆ ਹੈਗਾ।
ਹੂੰ
ਹੁਣ ਲੈ ਲਈਏ ਅਸੀਂ ਲਗੇਜ ਆਪਣੇ, ਤੇ ਲਗੇਜ ਦਾ ਦੇਖਣਾ ਪਊ ਪਹਿਲਾਂ ਕਿੰਨੇ ਨੰਬਰ ਬੈਲਟ ਤੇ ਆਏ ਹੋਣਗੇ, ਕੁਝ ਪਤਾ ਨਹੀਂ ਹੈਗਾ, ਨਾ ਹੀ ਫਲਾਈਟ 'ਚ ਸਾਨੂੰ ਦੱਸਿਆ ਹੈਗਾ। Connecting the world with London. ਤੇ ਜਿਵੇਂ ਇਸਤਾਨਬੁਲ ਦਾ ਏਅਰਪੋਰਟ ਹੈ ਨਾ, ਉਵੇਂ ਇਹਨਾਂ ਦਾ ਏਅਰਪੋਰਟ ਹੈਗਾ ਲੰਡਨ ਦਾ ਹੀਥਰੋ। ਇਹ ਇੱਥੇ ਵੀ ਕਨੈਕਸ਼ਨ ਬਹੁਤ ਹੁੰਦੇ ਆ, ਜਿੰਨੀਆਂ US Canada ਨੂੰ ਫਲਾਈਟ ਜਾਂਦੀਆਂ ਨਾ, ਲੰਡਨ ਹੋ ਕੇ ਕਨੈਕਸ਼ਨ ਹੁੰਦਾ ਉਹਨਾਂ ਦਾ ਵੀ। ਤੇ ਸ਼ਾਇਦ ਆ ਬੈਲਟ ਤੇ ਲਿਖਿਆ ਹੋਵੇ, ਇੱਥੋਂ ਦੇਖਦੇ ਹਾਂ। ਖੁਸ਼ੀ ਇਹਦੇ ਤੇ ਲਿਖਿਆ ਹੋਊ, ਪੜ੍ਹਿਓ ਮਾੜਾ ਜਿਹਾ। ਆਪਣੀ ਫਲਾਈਟ ਆਈ ਆ ਪੈਰਿਸ ਤੋਂ ਹੈ ਨਾ, Madrid, Dubai, Barcelona, Boston, Los Angeles, America ਵਾਲੀਆਂ ਫਲਾਈਟਸ ਨੇ ਇਹਦਾ।
ਪੈਰਿਸ ਤੋਂ ਆਈ ਆ। ਆਈ mummy ਆ ਸੀ ਪੈਰਿਸ ਰਿਪਨ 5 ਤੇ ਆ, 5 5।
ਦੇਖਿਓ ਕਿੰਨੇ ਤੇ 5 ਤੇ। ਚਲੋ ਆਹ ਫਿਰਦਾ ਡਿੱਕ ਡੋਲੇ ਜੇ ਖਾਂਦਾ ਜ਼ਖਮੀ ਟੈਚੀ ਸਾਡਾ।
ਆ ਗਿਆ, ਆ ਗਿਆ, ਆ ਗਿਆ, ਮੇਰਾ ਬੈਗ ਆਇਆ ਸਭ ਤੋਂ ਪਹਿਲਾਂ। ਉਹ ਰਿਪਨ ਤੋੜ ਤਾਂ ਨਹੀਂ ਦਿੱਤਾ?
ਮੇਰਾ ਵੀ ਬਾਹਰ ਹੀ ਇਕੱਲੇ ਹੀ ਤੁਰਿਆ ਫਿਰਦਾ, ਪਤਾ ਨਹੀਂ ਤੋੜਤਾ ਕਿ ਨਾ, ਦੇਖਣਾ ਪਊਗਾ।
ਆਏ ਜੇ ਕਿਉਂ ਆ ਇਹ?
ਆ ਥੱਲੋਂ ਵੀ ਤੋੜਤਾ।
ਚੱਕੋ।
ਏਅਰਲਾਈਨ ਦੇ ਕੰਮ ਇਹ ਜੇ ਹੁੰਦੇ ਆ। ਦੇਖੋ ਬਈ, ਆਹ ਦੇਖੋ।
ਓ ਮਾਈ ਗੋਡ, ਆਪੇ ਚੇਪੀਆਂ ਲਾ ਕੇ ਦੇਤੀਆਂ ਹੁਣ।
ਵੈਸੇ ਖੁਸ਼ੀ ਆਪਾਂ ਕਲੇਮ ਵੀ ਕਰ ਸਕਦੇ ਹਾਂ ਯਾਰ, ਅੱਜ ਇਹਨਾਂ ਨੂੰ ਅੱਜ ਹੇਠਲੇ ਪਾਸਿਓਂ ਤੋੜਤਾ।
ਯਾਰ ਇਹਨਾਂ ਨੇ ਤਾਂ ਸੱਚੀ ਉੱਤੋਂ ਮੈਂ ਇਹਦਾ ਵਾਰੰਟੀ ਕਾਰਡ ਪਤਾ ਨਹੀਂ ਗੁੰਮ ਕਰਤਾ।
ਹੋਰ
ਨਹੀਂ ਮੈਂ
ਵਾਰੰਟੀ ਦਾ ਖੁਸ਼ੀ ਮੈਨੂੰ ਲੱਗਦਾ ਲੰਘਣ ਵਾਲੀ ਲੰਘ ਨਾ ਗਈ ਹੋਵੇ ਇਹਦੀ।
ਨਹੀਂ ਇੰਨੀ ਛੇਤੀ ਕਿ 5 ਇਅਰ ਦੀ ਸੀਗੀ। ਤੁਸੀਂ ਐਂ ਦੇਖ ਲਓ, ਸਕਾਈ ਬੈਗਸ ਦਾ ਇਹ ਹਾਲ ਆ, ਦੂਜੀਆਂ ਟੈਚੀਆਂ ਦਾ ਤਾਂ ਇਹ ਜਲੂਸ ਕੱਢ ਦਿੰਦੇ ਹੋਣੇ।
5 ਸਾਲ ਦੀ ਸੀ। ਜੇ ਨਾਰਮਲ ਟੈਚੀ ਹੁੰਦਾ ਫਿਰ ਪਤਾ ਨਹੀਂ ਕੀ ਬਣਦਾ, ਆਮ ਦੁਕਾਨ ਤੋਂ ਲਿਆ ਹੁੰਦਾ ਜੀ।
ਤੇ ਤੁਸੀਂ ਚੱਕ ਕੇ ਰੱਖੋ ਭਾਰ। ਨਹੀਂ ਸਹੀ ਆ।
ਮੈਂ ਚੁਕਾਉਣਾ।
ਆਈ ਮੁਰਝਾ ਗਏ ਵਿਚਾਰੇ।
ਲੈ ਵੀ ਸਮਾਨ ਰੱਖ ਲਿਆ ਸਾਰਾ ਤੇ ਹੁਣ ਚੱਲੀਏ ਬਾਹਰ ਨੂੰ। ਚੱਲੀਏ ਖੁਸ਼ੀ, ਭੁੱਖ ਵੀ ਬਹੁਤ ਲੱਗ ਰਹੀ ਹੈ ਯਾਰ।
ਯਾ
ਜੇ ਕਦੇ ਤੁਹਾਡਾ ਟੈਚੀ ਟੁੱਟ ਜੇ ਨਾ, ਏਅਰਲਾਈਨ ਵਾਲੇ ਤੋੜ ਦੇਣ, ਜਿਵੇਂ ਹੁਣ ਅਸੀਂ ਇਹਦੇ ਕਲੇਮ ਪਾ ਸਕਦੇ ਹਾਂ, ਏਅਰਲਾਈਨ ਤੋਂ ਪੈਸੇ ਲੈ ਸਕਦੇ ਹਾਂ ਇਹਦੇ, ਪਰ ਅਸੀਂ ਲੈ ਨਹੀਂ ਰਹੇ ਕਿਉਂਕਿ ਚੱਲ ਆਏ ਆ ਪੁਰਾਣਾ ਟੈਚੀ ਆ, ਕਿਉਂ ਕਿਸੇ ਦੇ ਫਾਲਤੂ ਪੈਸੇ ਹਾਂ ਖਾਣੇ ਆ।
ਛੱਡ ਪਰ, ਐਵੇਂ ਕਾਹਨੂੰ ਟਾਈਮ ਵੇਸਟ ਕਰਨਾ ਹੈ।
ਕਿੰਨਾ 4-5 ਹਜ਼ਾਰ ਦਾ ਟੈਚੀ ਹੋਣਾ ਤੇ 2000 ਪਿੱਛੇ ਇੱਥੇ ਧੱਕੇ ਖਾਵਾਂਗੇ, ਨਾਲੇ ਤਾਂ ਵੀ 2000 ਰੁਪਏ <laughs> ਦੋ ਅੱਧ ਕੁ ਦਿੰਦੇ ਹੁੰਦੇ ਆ, ਵੈਸੇ ਦੇ ਦਿੰਦੇ ਹੁੰਦੇ ਆ, ਤੁਹਾਡੀ ਜਾਣਕਾਰੀ ਲਈ ਦੱਸ ਰਿਹਾ ਕਿ ਟੈਚੀ ਵੀ ਦੇ ਦਿੰਦੇ ਆ, ਪੈਸੇ ਵੀ ਦੇ ਦਿੰਦੇ ਆ, ਤੁਸੀਂ ਆਪਣਾ ਕਲੇਮ ਪਾ ਸਕਦੇ ਹੋ।
ਟੱਚ ਵੀ ਦੇ ਦਿੰਦੇ ਨੇ ਕਈ ਵਾਰੀ। ਚਲੋ,
ਇਹ ਆ ਗਿਆ ਜੀ ਬਾਹਰਲਾ ਪਾਸਾ, ਦੇਖਦੇ ਆ ਪਰਿਵਾਰ ਵਾਲੇ ਮੈਂਬਰ ਕਿੱਥੇ ਗਏ ਆ। ਉਦੋਂ ਤਾਂ ਕਹਿੰਦੇ ਸੀਗੇ ਛੇਤੀ ਪਹੁੰਚ ਜਾਓ, ਛੇਤੀ ਪਹੁੰਚ ਜਾਓ।
ਕਿੱਥੇ ਨੇ ਪਰਿਵਾਰ ਵਾਲੇ?
ਇੰਟਰਨੈਸ਼ਨਲ ਅਰਾਈਵਲ ਤੇ
ਯੇ ਉਹਦਾ ਮਾਮੇ ਕਦੀ ਭੱਜ ਗਿਆ ਹੈ। ਹੈਲੋ,
ਕਿਵੇਂ ਆ, ਕੀ ਹਾਲ ਚਾਲ?
ਵਧੀਆ ਵਧੀਆ ਵਧੀਆ।
ਠੀਕ ਠਾਕ ਹੈ। ਇਹ ਲਓ ਜੀ, ਇਹ ਫੈਮਿਲੀ ਟਾਈਮ ਆ ਜਾ।
ਆ ਉਹ ਰਹਿ ਗਿਆ, ਉਹ ਰਹਿ ਗਿਆ, ਉਹ ਯੇ।
ਕਿਵੇਂ ਆ? ਠੀਕ ਠਾਕ ਹੈ? ਠੀਕ ਹੈ। ਖੁਸ਼ੀ ਇਹਨੂੰ ਫਰਾਂਸ ਵਾਲੇ ਫੁੱਲ ਦਿਓ।
ਠੀਕ ਹੈ, ਠੀਕ ਹੈ।
ਖੁਸ਼ੀ ਫਰਾਂਸ ਵਾਲੇ ਫੁੱਲ ਸਾਡੇ ਵਾਲੇ ਦੇ ਦੇ।
ਆ ਸੀ ਦੇ ਤੇ ਮੈਂ ਆਲਰੇਡੀ।
ਅੱਛਾ, ਸਾਡੇ ਵਾਲੇ ਫੁੱਲ ਬੇਹੇ ਜੇ ਤਾਂ ਹੋ ਗਏ ਭਾਈ, ਪਰ ਐਕਸੈਪਟ ਕਰਿਓ। ਆ ਵਧੀਆ ਪਏ, ਤੇਰੇ ਵਾਲੇ ਵਧੀਆ ਜ਼ਿਆਦਾ।
Thank you so much. ਬਾਕੀ ਇਹ ਹੁਣ ਤੁਹਾਨੂੰ ਵਲੌਗ 'ਚ ਦਿਖਦਾ ਰਿਹਾ ਕਰਨਾ ਹੈਗਾ।
ਵੱਡਾ ਹੋ ਗਿਆ ਨਾ ਹੁਣ। ਆ ਵੀ ਨੇ ਇਹਦੀਆਂ ਚਾਕਲੇਟਸ ਵੀ ਨੇ।
ਤੇ ਭਾਣਜਾ ਸਾਡਾ ਇਹ ਆ ਗਿਆ ਜੀ, ਆਪਣਾ ਸਾਰਾ ਪਰਿਵਾਰ।
ਲੋ ਲੋ ਲੋ, ਚੱਲ
ਇਹ ਭੈਣ ਨੇ ਤੇ ਉਧਰ ਉਹ ਮਾਮਾ ਜੀ ਦੀ ਬੇਟੀ। ਤੇ ਹੁਣ ਬਾਕੀ ਤੁਹਾਨੂੰ ਬਾਹਰ ਜਾ ਕੇ, ਇੱਥੋਂ ਬਾਹਰ ਨਿਕਲ ਜੀਏ, ਫਿਰ ਦੱਸਦੇ ਆ।
ਨੋਟੀ।
ਸਾਡੇ ਭਾਣਜੇ ਨੂੰ ਤਾਂ ਇੰਨਾ ਚਾਅ ਹੈ ਤੇ ਇਕੱਲੇ ਹੀ ਰੇੜੀ ਰੋੜੀ ਨਹੀਂ ਜਾਂਦਾ ਸਾਡੀ।
ਉਹ ਤੁਰੇ ਨਾ, ਉਹ ਤੁਰੇ ਨਾ, ਹੁਣ ਦੇਖੋ ਉੱਡਿਆ ਫਿਰਦਾ।
ਅਸੀਂ ਮੈਨੂੰ ਲੱਗਦਾ ਸੰਦੀਪ ਕਿੰਨੇ ਇੱਕ ਸਾਲ ਬਾਅਦ ਮਿਲਿਆ ਹਨਾ? ਇਹ ਪਿਛਲੇ ਸਾਲ ਆਇਆ ਸੀ ਹਨਾ?
ਯੇ 7 ਤਰੀਕ ਨੂੰ ਇਹਨੇ ਦੇਖੀ ਵੀਡੀਓ ਭੇਜੀ,
ਪਿਛਲੇ ਸਾਲ 7 ਮਾਰਚ ਨੂੰ ਆਇਆ ਸੀਗਾ ਇਹ ਗੁਨਵੀਰ, ਤੇ ਉਦੋਂ
ਉਹ ਵੀ ਹੀਥਰੋ ਤੇ
ਕਿੰਨੇ ਟਾਈਮ ਬਾਅਦ ਮਿਲਿਆ? ਹੁਣ ਤਾਂ ਮਿਲੇ ਆ।
ਹੈ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮਿਲਿਆ ਨੂੰ?
ਹਾਂ, ਸਾਲ ਬਾਅਦ ਆਏ ਆ।
ਇੱਕ ਸਾਲ ਬਾਅਦ ਮਿਲਿਓ?
ਹੂੰ ਹੂੰ
ਅੱਛਾ, ਸਾਰੇ ਸਾਲ ਬਾਅਦ ਹੀ ਮਿਲੇ ਆ।
ਆ ਜਾ ਆ ਜਾ।
ਹਾਂ,
ਚੰਗਾ ਫਿਰ ਜਿਹੜੀ ਜਿਹੜੀ ਚੀਜ਼ ਮੰਮੀ ਸਿਖਾ ਕੇ ਲੈ ਕੇ ਆਈ ਸੀ ਉਹ ਕਰ ਲੈ।
ਵੱਡਾ ਹੋ ਗਿਆ ਹੈ ਨਾ ਥੋੜਾ ਜਿਹਾ,
ਪੈਰੀਂ ਹੱਥ ਲਾ ਦੇ ਯਾਰ।
ਸਾਲ 'ਚ ਹੀ ਵੱਡਾ ਹੋ ਗਿਆ।
ਕਹਿੰਦਾ ਜਦੋਂ ਮੈਂ 8 ਸਾਲ ਦਾ ਹੋ ਗਿਆ, I will be same height of you.
ਹਾਂ, Okay.
ਚਲੋ ਚਲੋ, ਏਅਰਪੋਰਟ ਤੋਂ ਬਾਹਰ ਨਿਕਲੋ ਫਿਰ।
ਮੁੰਡਾ DKNY ਪਾਈ ਫਿਰਦਾ ਹੈ। ਚਾਂਬਲਿਆ ਪਿਆ, ਚਾਂਬਲਿਆ ਜਮਾ। ਚਲੋ ਬਈ, ਹੁਣ ਨਾਨਕਿਆਂ ਦੇ ਘਰੇ ਜਾਵਾਂਗੇ।
ਇਹ ਆ ਗਿਆ ਹੀਥਰੋ ਏਅਰਪੋਰਟ ਦਾ ਬਾਹਰਲਾ ਪਾਸਾ। ਖੁਸ਼ੀ ਅੱਗੇ ਸੰਦੀਪ। ਅੱਛਾ, ਮੈਂ ਤੁਹਾਨੂੰ ਦੋਨਾਂ ਦਾ ਦੱਸ ਦਿੰਦਾ, ਦੋਨਾਂ ਦਾ ਨਾਮ ਹੀ ਸੰਦੀਪ ਹੈ ਵਲੌਗ 'ਚ।
ਇਹ ਛੋਟੀ ਸੰਦੀਪ ਹੈ, ਵੱਡੀ ਸੰਦੀਪ।
ਇਹ ਇਹਨਾਂ ਨੂੰ ਅਸੀਂ ਕਹਿੰਦੇ ਆ, ਇਹ ਭੈਣ ਨੂੰ ਕਹਿੰਦੇ ਆ ਛੋਟੀ ਸੰਦੀਪ, ਉਹ ਭੈਣ ਨੂੰ ਕਹਿੰਦੇ ਆ ਵੱਡੀ ਸੰਦੀਪ। ਇਹ ਛੋਟੇ ਸੰਦੀਪ, ਹਾਈਟ 'ਚ ਇਹ ਸੰਦੀਪ ਲੰਬੀ ਆ ਤੇ ਉਹ ਸੰਦੀਪ ਮਧਰੀ ਆ, ਇਹ 'ਚ ਇਹ ਛੋਟੀ ਆ, ਹੈ ਕਿ ਨਹੀਂ?
ਹਾਈਟ 'ਚ ਇਹ ਵੱਡੀ ਹੈ।
ਜਦੋਂ ਨਾ ਅਸੀਂ ਦੂਸਰੇ ਕਿਤੇ ਦੇਸ਼ 'ਚ ਜਾਣਾ ਹੁੰਦਾ, ਜਿਵੇਂ ਸਵਿਟਜ਼ਰਲੈਂਡ ਉਤਰੇ ਸੀ, ਫਿਕਰ ਹੁੰਦਾ ਹੈਗਾ ਯਾਰ ਵੀ ਕਿੱਥੋਂ ਮੈਟਰੋ ਮਿਲੂ, ਕੀ ਲਈਏ, ਕੀ ਕਾਰ ਲਈਏ। ਇੱਥੇ ਹੁਣ ਇਹਨਾਂ ਨੂੰ ਫਿਕਰ ਹੈ, ਇਹਨਾਂ ਦੇ ਹਵਾਲੇ ਹੋ ਗਏ। ਸੱਚੋ ਇੱਕ ਮਿੰਟ ਰੁਕਿਓ, ਉਹ ਤਾਂ ਮੈਂ ਪੁੱਛਣਾ ਸੀਗਾ ਤੁਹਾਨੂੰ, ਆਪਣੇ ਸਾਊਥ ਹਾਲ ਗੁਰਦੁਆਰਾ ਸਾਹਿਬ ਕਿਹੜਾ ਕਹਿੰਦੇ ਸੀ ਤੁਸੀਂ?
ਏਅਰਲਾਈਨ ਦਾ
Park avenue.
Park Avenue, ਹਾਂਜੀ।
ਵੀ
16 ਮਾਰਚ ਦਾ ਬਣਦਾ ਕਿ 17 ਦਾ ਸੈਚਰਡੇ? ਸੰਡੇ ਦੇਖਿਓ ਮਾੜਾ ਜਿਹਾ। ਤੇ ਯੂਕੇ ਤੋਂ ਨਾ ਸਾਨੂੰ ਬਹੁਤ ਮੈਸੇਜ ਆ ਰਹੇ ਸੀ, ਇੱਕ ਦਿਨ ਬਰਮਿੰਘਮ ਮਿਲਾਂਗੇ, ਤੇ ਬਰਮਿੰਘਮ ਜਿਹਨੇ ਮਿਲਣਾ ਉਹ ਇੰਸਟਾਗ੍ਰਾਮ ਤੇ ਸਟੋਰੀਜ਼ ਦੇਖ ਲਿਓ।
17।
ਪਰ ਸਾਊਥ ਹਾਲ ਗੁਰਦੁਆਰਾ ਸਾਹਿਬ ਦਾ ਮੈਂ ਤੁਹਾਨੂੰ ਇੱਥੇ ਹੀ ਫਾਈਨਲ ਬੋਲ ਦਿੰਦਾ, ਮਤਲਬ ਕਿਹੜੇ ਦਿਨ ਮਿਲਣਾ ਅਸੀਂ।
ਵਾਲ ਵੂਲ ਕਟਾਇਆ ਹੈ ਮੁੰਡਾ?
ਉਸੇ ਦਿਨ ਜਿੰਨੇ ਵੀ ਨੇੜੇ ਤੇੜੇ ਰਹਿੰਦੇ ਹੋ, ਉਹ ਸਾਰੇ ਗੁਰਦੁਆਰਾ ਸਾਹਿਬ ਮਿਲ ਸਕਦੇ ਹੋ। ਕਿੰਨੀ ਡੇਟ ਦਾ? 17 ਮਾਰਚ, ਸੰਡੇ। ਸੰਡੇ ਨੂੰ ਹੀ ਜਾਣਾ ਆਪਾਂ।
ਕਿਹੜੇ ਗੁਰਦੁਆਰਾ ਸਾਹਿਬ ਜਾਣਾ ਇਹ ਦੱਸ ਦੇ। Park Avenue.
Park Avenue, Gurdwara Singh Sabha, Park Avenue, Southall, note ਕਰ ਲਿਓ, 17 ਮਾਰਚ ਐਤਵਾਰ ਦਾ ਦਿਨ ਹੈ।
ਚੱਲ ਬੁਲਾ ਲਈਏ। ਓਏ
ਬਾਕੀ ਬਈ ਸਾਡੀ ਵਾਗਡੋਰ ਐਤਕੀ ਫੈਮਿਲੀ ਦੇ ਹੱਥ 'ਚ ਆ ਸਾਰੀ, ਅਸੀਂ ਫੈਮਿਲੀ ਨੂੰ ਹੀ ਮਿਲਣ ਆਏ ਆ ਇੱਥੇ।
ਲੈ, ਮੈਂ ਪੁੱਤ ਮੈਂ ਚਲਾਉਂ।
ਤੇ ਇੱਕ ਦੂਜਾ ਵੀਜ਼ਾ ਵੀ ਅਪਲਾਈ ਕਰਨਾ ਹੈ ਨਾ ਸਰਪੰਚ ਦੇਸ਼ ਦਾ, ਦੱਸ ਦਿਓ ਕਿੰਨੇ ਦਿਨ 'ਚ ਮਿਲ ਜੂਗਾ?
ਮੇਰੀ ਬੁਗੜੀ, ਮੇਰੀ ਬੁਗੜੀ, ਮੇਰੀ ਬੁਗੜੀ, ਕਿਹੜੀ ਚਿੜੀ ਹੈ ਤੂੰ? ਕਿਹੜੀ ਚਿੜੀ?
Diamond.
ਯਾ
5 ਦਿਨਾਂ 'ਚ? ਅੱਛਾ ਯਾਰ,
ਗੁੰਨੂ, ਗੁੰਨੂ, ਮਾਮੇ ਨੂੰ ਐਂ ਦੱਸ, ਤੂੰ ਕਿਹੜੀ ਚਿੜੀ ਆ ਮਾਮੀ ਦੀ?
ਇਹ ਕਹਿੰਦੇ ਖੁਸ਼ੀ
Diamond.
ਯੇ ਡਾਇਮੰਡ ਚਿੜੀ।
ਡਾਇਮੰਡ ਚਿੜੀ। ਭੁੱਲਿਆ ਨਹੀਂ ਹੈਗਾ ਸਾਰਾ ਕੁਝ ਖੁਸ਼ੀ, ਇੱਕ ਸਾਲ ਵਾਲਾ ਪਿਛਲਾ ਸਾਰਾ ਕੁਝ ਯਾਦ ਆ।
ਹਾਂ, ਸਭ ਯਾਦ ਹੈ। ਪਿਛਲੇ ਸਾਲ ਤੂੰ ਕਦੋਂ ਆਇਆ ਸੀ ਇੰਡੀਆ, ਦੱਸ ਮਾਮੇ ਨੂੰ।
ਇੰਡੀਆ ਕਦੋਂ ਆਇਆ ਸੀਗਾ ਪਿਛਲੇ ਸਾਲ?
ਮਾਰਚ ਚ ਜਦੋਂ ਐਨੀਵਰਸਰੀ ਸੀ ਸਾਡੀ। ਯਾ।
ਮਾਰਚ।
ਮਾਰਚ।
ਇਹ ਬੋਲਦਾ ਵੀ ਅੰਗਰੇਜ਼ਾਂ ਵਾਂਗੂ ਹੀ ਹੈ, ਇੱਥੇ ਸਕੂਲ ਸਕਾਲ ਜਾਣ ਕਰਕੇ।
ਉਹ ਕਹਦੇ, ਉਹ ਕਹਦੇ, ਖੜ ਜਾ, ਖੜ ਜਾ, ਖੜ ਜਾ,
ਅੱਛਾ, ਘੱਟ ਬੋਲਦਾ। ਹਾਂ,
ਵੈਸੇ ਘੱਟ ਬੋਲਦਾ
ਅੱਗੇ ਖੜ ਜਾ, ਅੱਗੇ।
ਚਲੋ, ਕਿੱਧਰ ਦੀ ਜਾਣਾ ਆਪਾਂ?
ਭੁੱਲ ਗਿਆ।
ਮੇਰੇ ਤੇ ਨਹੀਂ ਗਿਆ ਬੋਲਣ ਚ।
ਅੱਛਾ,
ਉਹ ਸੱਚ ਇਹਦੇ ਡੈਡੀ ਨੂੰ ਦੱਸਤਾ ਕਿ ਨਹੀਂ ਦੱਸਿਆ ਜੇ?
ਓਏ ਡੈਡੀ ਨੇ ਤਾਂ ਨੀ ਦੱਸਿਆ ਤੈਨੂੰ? ਡੈਡੀ ਨੇ ਤਾਂ ਨੀ ਦੱਸਿਆ?
ਨੋ।
ਦੱਸਿਆ ਤਾਂ ਨੀ ਡੈਡੀ ਨੂੰ? ਦੱਸ ਕੇ ਆਇਆ।
ਤੂੰ ਦੱਸ ਗਿਆ? ਹਾਏ ਓਏ, ਤੂੰ ਪੱਟੀ ਮਿਸ ਕਰਤੀ ਸਰ।
ਤੁਹਾਨੂੰ ਨਾ ਇੱਥੇ ਇੱਕ ਗੱਲ ਹੋਰ ਦੱਸ ਦਈਏ, ਸਾਡਾ ਇਹ ਸਰਪ੍ਰਾਈਜ਼ ਹੀ ਵਿਜ਼ਿਟ ਹੈਗਾ ਯੂਕੇ ਦਾ, ਤੇ ਸਾਡੇ ਫੈਮਿਲੀ ਚੋਂ ਇਕੱਲਿਆ ਸਾਡੇ ਦੋਵਾਂ ਭੈਣਾਂ ਨੂੰ ਪਤਾ ਸੀਗਾ, ਛੋਟੀ ਸੰਦੀਪ ਨੂੰ ਤੇ ਵੱਡੀ ਸੰਦੀਪ ਨੂੰ, ਤੇ ਬਾਕੀ ਕਿਸੇ ਨੂੰ ਵੀ ਨਹੀਂ ਪਤਾ ਹੈਗਾ।
ਮੈਂ ਵੀ ਦਿਖਾ ਦਈਏ ਕਦੇ। ਗੁੰਨੀ ਏ, ਆ ਲੈ ਗੁੰਨੀ ਆ ਦੇ।
ਮਾਮਾ ਜੀ ਨੂੰ, ਮੇਰੇ ਮਾਮੀ ਜੀ ਨੂੰ, ਹੋਰ ਕਿਸੇ ਨੂੰ ਨਹੀਂ ਪਤਾ ਸੀ।
Thank you.
ਐਦਾਂ ਹੀ ਜਾਣਾ ਹੈ। ਅਸੀਂ ਆਖਿਆ ਵੀ ਜਿਹੜਾ ਇੰਡੀਆ ਤਾਂ ਬਹੁਤ ਸਰਪ੍ਰਾਈਜ਼ ਵਿਜ਼ਿਟ ਵਾਲੇ ਆਉਂਦੇ ਆ, ਜਿਹੜੇ ਬਾਹਰੋਂ ਆਉਂਦੇ ਆ,
ਆਹੋ, ਅਸੀਂ ਵੀ ਬਾਹਰ ਆ ਕੇ ਸਰਪ੍ਰਾਈਜ਼ ਵਿਜ਼ਿਟ ਕਰਨਾ ਸਿੱਖ ਲਈਏ।
ਅਸੀਂ ਇੰਗਲੈਂਡ ਆ ਕੇ ਸਰਪ੍ਰਾਈਜ਼ ਵਿਜ਼ਿਟ।
ਮਾਮਾ ਮਾਮੀ ਨੂੰ ਨਹੀਂ ਪਤਾ ਤੇ ਵੀਰੇ ਹੋਰਾਂ ਨੂੰ ਨਹੀਂ ਪਤਾ, ਮਤਲਬ ਕੱਲੀਆਂ ਕੁੜੀਆਂ ਕੁੜੀਆਂ ਨੂੰ ਦੱਸਿਆ ਸੀ।
ਭਾਜੀ ਨੂੰ ਵੀ ਨਹੀਂ ਪਤਾ, ਸਿਰਫ ਇਹਨਾਂ ਦੋਨਾਂ ਨੂੰ ਪਤਾ ਸੀ ਕਿ ਅਸੀਂ ਇੰਗਲੈਂਡ ਆ ਰਹੇ ਹਾਂ। ਹੁਣ ਘਰੇ ਜਾ ਕੇ ਰਿਐਕਸ਼ਨ ਦੇਖਦੇ ਆ ਉਹਨਾਂ ਦਾ ਕਿਹੋ ਜਿਹਾ ਹੋਊਗਾ ਤੇ ਕੀ ਕਹਿੰਦੇ ਆ, ਕਿ ਉਹਨਾਂ ਨੂੰ ਸ਼ੌਕ ਜਿਹਾ ਲੱਗਦਾ ਵੀ ਇਹ ਕਿਵੇਂ ਇੱਥੇ ਆ ਗਏ ਅਚਾਨਚੱਕ ਹੀ।
ਸੁਖਵੀਰ ਨੂੰ ਵੀ ਪਤਾ ਹੈ। ਹਾਂ, ਇਹ ਸਵਿਟਜ਼ਰਲੈਂਡ ਦੀਆਂ ਫੇਮਸ।
Exit and then keep right.
ਉਹ ਠੀਕ ਆ ਭੈਣ ਮੇਰੀ।
ਰਾਈਟ।
ਇਹਨਾਂ ਨੂੰ ਤਾਂ, ਕੁੜੀਆਂ ਨੂੰ ਸਾਡੇ ਨੂੰ ਆਪ ਨੂੰ ਰਾਹ ਨਹੀਂ ਪਤਾ, ਏਅਰਪੋਰਟ ਨੂੰ ਰਾਹ ਕਿੱਧਰੋਂ ਆਉਂਦਾ। ਆਹੀ ਜਾਂਦਾ ਲੰਡਨ ਨੂੰ, ਉਹਦੇ ਲਿਖਿਆ ਲੰਡਨ।
ਉਹ ਨਾ ਕਿਤੇ ਹੋਰ ਲੈ
ਏਅਰਪੋਰਟ ਕਿੰਨਾ ਬਾਹਰ ਹੈਗਾ ਇਹ? ਕਿੰਨਾ ਬਾਹਰ ਹੈ ਏਅਰਪੋਰਟ?
ਹੋਰ ਤਾਂ ਆਪ ਨਹੀਂ ਪਤਾ।
ਪਤਾ ਨਹੀਂ।
ਮੈਨੂੰ ਤਾਂ ਆਪ ਨਹੀਂ ਪਤਾ।
ਲੈ ਕਿੰਨਾ, ਮਤਲਬ ਕਿੰਨੇ ਕਿਲੋਮੀਟਰ ਬਾਹਰ ਹੈ? ਸਾਰੇ ਦੁਨੀਆ ਦੇ ਏਅਰਪੋਰਟ ਬਾਹਰ ਹੀ ਹੁੰਦੇ ਆ।
ਉਹ ਤੇ ਇੱਥੇ 10 ਕੁ ਮਿੰਟ ਲੱਗਣੇ ਸਾਊਥ ਹਾਲ।
ਸਟੀਅਰਿੰਗ ਇੱਥੇ ਆਪਣੇ ਵਾਲੇ ਪਾਸੇ ਆ, ਦੇਖੋ ਗੱਡੀਆਂ ਆਪਣੇ ਵਾਂਗੂ ਚੱਲਦੀ। ਮੈਂ ਵੀ ਚਲਾ ਸਕਦਾ ਵੈਸੇ, ਮੇਰੇ ਕੋਲ ਇੰਟਰਨੈਸ਼ਨਲ ਲਾਇਸੈਂਸ ਹੈਗਾ, ਕਰਾ ਕੇ ਲਿਆਂਦਾ ਮੈਂ।
Very good.
ਹਾਂ, ਹੁਣ ਗੱਡੀ ਆਪ ਹੀ ਚਲਾਇਆ ਕਰਾਂਗੇ। ਤੇ ਹੁਣ ਅਸੀਂ ਚੱਲੇ ਆ ਘਰ ਨੂੰ, ਤੇ ਬਾਕੀ ਇੱਥੋਂ 15 ਕੁ ਮਿੰਟ ਦੀ ਡਰਾਈਵ ਆ। ਸਾਊਥ ਹਾਲ 'ਚ ਸਭ ਤੋਂ ਪਹਿਲਾਂ ਅਸੀਂ ਜਾਣਾ ਹੈਗਾ, ਤੇ ਫਿਰ ਉਹ ਤੁਹਾਨੂੰ ਆਉਣ ਵਾਲੇ ਵਲੌਗਸ ਦੇਖਣ ਨੂੰ ਮਿਲੂਗਾ ਹੁਣ ਘਰਦਿਆਂ ਦਾ ਕੀ ਰਿਐਕਸ਼ਨ ਹੁੰਦਾ ਹੈਗਾ, ਕਿਵੇਂ ਕਹਿੰਦੇ ਆ ਹੈਂ। ਤੇ ਬਾਕੀ ਅਸੀਂ ਇੱਕ ਨਵੇਂ ਦੇਸ਼ ਦਾ ਵੀਜ਼ਾ ਵੀ ਅਪਲਾਈ ਕਰਨਾ ਹੈ, ਉਹ ਵੀ ਅਸੀਂ ਅੱਜ ਦੀ ਸਾਡੀ ਅਪਾਇੰਟਮੈਂਟ ਆ, ਅੱਜ ਹੀ ਜਾਣਾ, ਘਰੇ ਹੋ ਕੇ ਨਾਲ ਦੀ ਨਾਲ ਉੱਥੇ ਜਾਵਾਂਗੇ। ਉਹ ਆਉਣ ਵਾਲੇ ਵਲੌਗਸ ਦੇਖ ਲਿਓ। ਮਿਲਦੇ ਹਾਂ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸੇ ਰੱਬ ਰੱਖਾ।
ਚਲੋ ਸਾਰੇ ਜਣੇ ਬਾਏ ਬਾਏ ਕਰੋ।
ਬਾਏ।
ਬਾਏ।